ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆਂਗੇ, ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚੋਂ ਬਾਈ ਇਹ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ?
ਹਾਂਜੀ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਅਮਨਦੀਪ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਹਨਾ?
ਹਾਂਜੀ।
ਨੇੜੇ ਨੇੜੇ ਪਿੰਡ ਬਾਈ ਦੱਸੋ ਕਿਹੜੇ ਨੇ?
ਨੇੜੇ ਭਦੌੜ ਨੇੜੇ ਹੀ ਆ ਜੀ, ਆ ਪੱਖੋ ਕੈਂਚੀਆਂ ਇੱਧਰ ਨੇੜੇ ਜੀ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
99152 04026।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆ ਆਪਾਂ ਸਾਹਮਣੇ ਮੱਝ ਦੇਖ ਰਹੇ ਆਪਣੇ ਘਰ ਦੀ ਵੀ ਆ?
ਹਾਂਜੀ, ਇਹ ਪਹਿਲੇ ਸੂਏ ਲਿਆਂਦੀ ਸੀ ਜਦੋਂ ਹਰਿਆਣੇ ਚੋਂ ਲੈ ਕੇ ਆਏ ਸੀਗੇ।
ਠੀਕ ਹੈ ਬਾਈ।
ਹੁਣ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ, ਕਿੰਨਾ ਇਹਨਾਂ ਦੁੱਧ ਕੱਢਿਆ ਪਿਛਲੇ ਸੂਏ?
ਦੋ ਦਿਨ 14-15 ਲੀਟਰ ਕੱਢੀ ਗਈ ਆ ਨਾਰਮਲ ਸੇਵਾ ਤੇ।
ਠੀਕ ਹੈ ਬਾਈ, ਸੀਮਨ ਵਗੈਰਾ ਤਾਂ ਨਹੀਂ ਪਤਾ ਜਿਹੜਾ ਇਹਦੇ ਗਾਹਾਂ ਲੱਗਾ ਹੁਣ?
ਨਾ ਜੀ, ਉਹ ਨਹੀਂ, ਮੇਰੇ ਹਿਸਾਬ ਨਾਲ ਆਹ ਉਹ ਕ੍ਰਾਸ ਹੈ ਜੀ, ਸਾਹਣ ਤੋਂ ਹੀ ਸਾਡੇ ਇੱਥੇ ਪਿੰਡ ਵਾਲੀ।
ਠੀਕ ਹੈ, ਸਾਹਣ ਤੋਂ ਕ੍ਰਾਸ ਆ ਗਈ।
ਹਾਂਜੀ।
ਤੇ ਐਤਕੀ ਕਿੰਨੀ ਉਮੀਦ ਆ ਬਾਈ ਤੁਹਾਨੂੰ ਇਹਦੇ ਤੋਂ?
ਐਤਕੀ ਇੰਨਾ 15 ਲੀਟਰ 14-15 ਦਾ ਦਊਗੀ ਜੀ ਉਹਨਾਂ ਦਾ ਖੁੱਲਾ।
ਠੀਕ ਆ, ਉਹ ਸਾਊ ਸੀਲ ਆ।
ਹਾਂਜੀ।
ਕਿੰਨਾ ਕੁ ਟਾਈਮ ਦੁੱਧ ਪਿਆ ਦਿੰਦੀ ਆ ਬਾਈ?
ਇਹ 2 ਕੁ ਮਹੀਨੇ 2.5 ਮਹੀਨੇ ਪਹਿਲਾਂ ਛੱਡੀ ਸੀਗੀ ਜੀ।
ਠੀਕ ਹੈ ਬਾਈ।
2.5 ਮਹੀਨੇ ਪਹਿਲਾਂ ਛੱਡਤੀ ਸੀ।
ਲੇਵਾ ਕਮਾਲ ਆ ਬਾਈ, ਥਣਾਂ ਦਾ ਸਾਈਜ਼ ਬਹੁਤ ਚੰਗਾ, ਕੱਲਾ ਕੱਲਾ ਥਣ ਲੱਗਿਆ ਹੋਇਆ ਕਰਮ ਵਾਲੀ ਨੂੰ ਬਹੁਤ ਚੰਗਾ। ਤੇ ਖੋਲਿਓ ਬਾਈ ਮਾੜੀ ਤੋਰਿਓ। ਸਿੰਗਾਂ ਦਾ ਸਾਈਜ਼ ਬਾਈ ਬਹੁਤ ਚੰਗਾ ਹੈਗਾ, ਨਾਲੋਂ ਸਿੰਗ ਮੁੜੇ ਵੇ, ਸਿੰਗਾਂ ਦੀ ਕੁਆਲਿਟੀ ਆ ਗਈ ਜਿਹੜੀ ਇੱਕ ਨੰਬਰ। ਬਾਕੀ ਕੱਦ ਕਾਠ ਹਾਈਟ ਵਗੈਰਾ ਜੇ ਆਪਾਂ ਗੱਲ ਕਰੀਏ ਫੁੱਲ ਚੰਗੀ ਆ, ਕੋਈ ਵੀ ਵੀਰ ਛੋਟੀ ਨਾ ਮੰਨਿਓ।
ਹੂੰ।
ਬਾਈ ਕੱਦ ਕਿੱਡਾ ਕੁ ਹੋਊਗਾ ਤੁਹਾਡੀ ਨਿਗਾਹ 'ਚ?
ਕੱਦ ਤਾਂ ਦੇਖੋ ਜੀ ਹੁਣ ਮੇਰਾ 6 ਫੁੱਟ ਕੱਦ ਆ ਜੀ।
ਦਿਖਾਇਓ ਮਾੜਾ ਜਿਹਾ ਕੱਦ, ਆਪਾਂ ਦਿਖਾਈ ਦਿੰਦੇ ਆ।
ਹਾਂਜੀ।
ਬਾਈ ਦਾ ਬਾਈ 6 ਫੁੱਟ ਕੱਦ ਆ, ਹੋਊ ਬਾਈ 5.5 ਫੁੱਟ ਹਨਾ।
ਹਾਂ, ਮੌਜ ਨਾਲ ਜੀ।
ਸਹੀ ਗੱਲ ਆ,
ਬਾਕੀਆਂ ਪਿੰਡਾਂ ਪੁੰਡਾਂ ਤੇ ਬਹੁਤ ਜ਼ਿਆਦਾ ਪਤਲਾ ਜੀ।
ਸਹੀ ਗੱਲ ਆ। ਪਤਲੇ ਪਿੰਡੇ 'ਚ ਆ ਬਾਈ, ਇਹ ਨਹੀਂ ਹੈਗਾ ਵੀ ਚੰਮ ਜਾ ਹਨਾ ਬਾਈ ਚੜਿਆ ਵਾ ਉੱਤੇ, ਬਰੀਕੀ ਅੰਗ 'ਚ ਆ ਗਈ ਜੇ ਗੱਲ ਕਰੀਏ ਸਾਰੀ ਦੀ ਸਾਰੀ।
ਹਾਂਜੀ ਹਾਂਜੀ।
ਬਾਕੀ ਥਣਾਂ ਦਾ ਸਾਈਜ਼ ਚੰਗਾ। ਚਵਾਈ ਕਿਵੇਂ ਲੱਗੀ ਸੀ ਬਾਈ?
ਹੈਂ ਜੀ?
ਚਵਾਈ ਚਵੂਈ ਕਿਵੇਂ ਲੱਗੀ ਸੀ?
ਚਬਾਈ ਬਹੁਤ ਠੀਕ ਹੈ ਜੀ, ਕੋਈ ਪੂਰ ਸਰਲਾ ਨਹੀਂ ਕੋਈ।
ਠੀਕ ਆ, ਪੂਰ ਸਰਲਾ ਨਹੀਂ ਬਾਈ ਕਹਿੰਦਾ, ਚਵਾਈ ਚਵੂਈ ਇੱਕ ਨੰਬਰ ਸੀ। ਬਾਕੀ ਥਣਾਂ ਦਾ ਸਾਈਜ਼ ਜਿਹੜਾ ਬਹੁਤ ਚੰਗਾ। ਹਜੇ ਕਿੰਨੀ ਤਰੀਕ ਨੂੰ ਬਾਈ ਇਹਦੇ ਦਿਨ ਪੂਰੇ ਆ?
ਇਹ 5 ਤਰੀਕ ਤੱਕ ਦਿਨ ਪੂਰੇ, 4 ਕੁ ਦਿਨ ਰਹਿ ਗਏ ਜੀ ਅੱਜ।
4 ਦਿਨ ਪਏ ਆ ਬਾਈ।
ਇੱਕ ਦੋ ਦਿਨ ਵੱਧ ਵੀ ਲੈ ਸਕਦੀ ਆ, ਘੱਟ ਵੀ। ਹਾਂਜੀ।
5 ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰੇ ਆ ਬਾਈ, 4 ਦਿਨ ਮੰਨ ਕੇ ਚਲੋ ਪਏ ਆ ਹਜੇ, ਬਾਕੀ 5-4 ਦਿਨ ਕੁਛ ਪਸ਼ੂ ਉੱਤੇ ਵੀ ਲੈ ਜਾਂਦਾ।
ਖੜਾ ਲਾ ਹੌਲੀ।
ਤੇ ਬਾਕੀ ਲੇਵਾ ਜਿਹੜਾ ਬਹੁਤ ਸੋਹਣਾ ਤਿਆਰ ਕਰਨ ਲੱਗ ਗਈ ਬਾਈ, ਜਿੰਨਾ ਮਗਰ ਨੂੰ ਫੂਲ ਨਹੀਂ ਮਗਰ ਨੂੰ ਬਹੁਤ ਸੋਹਣਾ ਲੇਵਾ ਹੋਊਗਾ।
ਐਂ ਦੀ ਕਰ,
ਲੈ ਚੱਲ ਬਾਈ, ਕੋਈ ਗੱਲ ਨਹੀਂ, ਬਚਾ ਕੇ ਲੈ ਜਾ। ਥੋੜਾ ਜਿਹਾ ਬਾਈ ਡਰਦੀ ਜ਼ਰੂਰ ਆ, ਹੋਰ ਕੋਈ ਕਰਮਾਂ ਵਾਲੀ ਚੱਕਰ ਨਹੀਂ।
ਧਿਆਨ ਰੱਖ ਲੈ।
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ?
ਮੁੱਲ 1.5 ਲੱਖ ਆ ਜੀ।
1.5 ਲੱਖ ਰੁਪਈਆ ਮੁੱਲ ਆ, ਹੋ ਜੂ ਥੋੜਾ ਘਣਾ ਮਾਣ ਤਾਣ ਆਏਗਾ ਇਹਦਾ।
ਹਾਂਜੀ, ਆ ਗਿਆ ਤਾਂ ਕਰ ਦਾਂਗੇ ਥੋੜਾ ਘਣਾ ਮਾਨਤਾਨ, ਹੁਣ ਜਾਇਜ਼ ਜੀ।
ਠੀਕ ਆ ਬਾਈ, 1.5 ਲੱਖ ਰੁਪਈਆ ਵੀਰ ਨੇ ਬਾਈ ਇਹਦਾ ਮੁੱਲ ਰੱਖਿਆ, ਬਾਕੀ ਆਏਗਾ ਇਹਦਾ ਮਾਣ ਤਾਣ ਥੋੜਾ ਘਣਾ ਬਾਈ ਕਹਿੰਦਾ ਜ਼ਰੂਰ ਹੋ ਜੂ। ਹਵਾਨਾ ਬਹੁਤ ਸੋਹਣਾ ਸਟਾਰਟਿੰਗ ਕੀਤੀ ਹੈ ਕਰਮ ਵਾਲੀ ਨੇ ਬਾਈ, ਕਿੰਨਾ ਕੁ ਸੋਹਣਾ ਤਿਆਰ ਹੁੰਦੀ ਹੈ ਲਾ?
ਇਹ ਬਾਈ ਜਦੋਂ ਸੂਣ ਵੇਲੇ ਬਹੁਤ ਜ਼ਿਆਦਾ ਵਧੀਆ ਲਾ ਲੈਂਦੀ ਆ, ਸੂ ਕੇ ਅਸਲ ਜ਼ਿਆਦਾ ਲਾਉਂਦੀ ਆ ਜੀ।
ਠੀਕ ਹੈ ਬਾਈ, ਬਾਈ ਕਹਿੰਦਾ ਮੰਨ ਕੇ ਚੱਲੋ ਵੀ ਸੂ ਕੇ ਥੋੜਾ ਜ਼ਿਆਦਾ ਲਾਉਂਦੀ ਹੈਗੀ। ਤੇ ਮੁੱਲ ਵੀ ਬਾਈ ਨੇ ਬਾਈ ਉਸ ਹਿਸਾਬ ਨਹੀਂ ਕੀਤਾਗਾ ਜੇ ਕਿਸੇ ਵੀ ਵੀਰ ਨੂੰ ਨਾ ਮੱਝ ਪਸੰਦ ਆਵੇ, ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਬਾਕੀ ਜੇ ਚੜਾਈ ਚੜੂਈ ਦੀ ਗੱਲ ਕਰੀਏ, ਬਹੁਤ ਚੌੜੀ ਹੈ ਕਿ ਨਹੀਂ ਬਾਈ ਪਿੱਛੇ?
ਹਾਂਜੀ ਹਾਂਜੀ, ਆਹ ਤੁਹਾਡੇ ਸਾਹਮਣੇ ਦੇਖੋ ਕਿੰਨਾ ਪਿੱਠਾ ਪੁੱਠਾ ਚੌੜਾ ਜੀ।
ਹੂੰ, ਸਹੀ ਗੱਲ ਹੈ, ਪਿੱਠ ਪੁੜੇ ਦੀ ਚੜਾਈ ਚੜੂਈ ਨਾ ਫੁੱਲ ਆ ਬਾਈ। ਤੇ ਜੇ ਕਿਸੇ ਨੂੰ ਵੀ ਮੱਝ,
ਕੋਈ ਘਾਟ ਨਹੀਂ ਜੀ ਮੱਝ ਕੰਨੀ ਤੋਂ, ਚਾਹੇ ਕੋਈ ਬੰਦਾ ਘਰੇ ਚੋਣ ਵਾਲਾ ਆਪਦਾ ਤਸੱਲੀ ਨਾਲ ਲੈ ਜਾਏ, ਕੋਈ ਗੱਲ ਹਾਂਜੀ।
ਠੀਕ ਹੈ ਬਾਈ, ਬਾਈ ਕਹਿੰਦਾ ਆਪਦੀ ਤਸੱਲੀ ਨਾਲ ਲੈ ਜਾਓ ਬਾਈ, ਕੋਈ ਚੱਕਰ ਨਹੀਂ। ਤੇ ਜੇ ਕਿਸੇ ਵੀ ਵੀਰ ਨੂੰ ਮੱਝ ਪਸੰਦ ਆਵੇ, ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।